PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਸੱਜਣੋ ਅੱਜ ਆਪਾਂ ਗੱਲਬਾਤ ਕਰਨੀ ਆ ਬਾਕਰਪੁਰ ਵਾਲੇ ਨੂਰੇ ਦੇ ਪੋਤੇ ਤੇ ਇੰਦਰ ਤੁੰਗ ਵਾਲੇ ਪਾਰਸ ਘੋੜੇ ਦੇ ਬੱਚੇ ਮਿਸਟਰ ਜੋਰੇ ਬਾਰੇ। ਛੇ ਕੁ ਮਹੀਨੇ ਪਹਿਲਾਂ ਆਪਾਂ ਪਿੰਡ ਜੋਧਪੁਰ ਵਾਲੇ ਬਾਈ ਕੁਲਦੀਪ ਦੇ ਦੋ ਨੁਕਰੇ ਵਛੇਰੇ ਦਿਖਾਏ ਸੀ ਤੁਹਾਨੂੰ, ਜਿਹਦੇ ਵਿੱਚ ਬਾਈ ਨੇ ਜਦੋਂ ਇਹਨਾਂ ਵਛੇਰਿਆਂ ਦੀ ਸਟੱਡ ਸਰਵਿਸ ਓਪਨ ਕੀਤੀ ਆ ਤਾਂ ਸਕੇਲ ਦੇ ਨਾਲ ਹਾਈਟ ਮਿਣ ਕੇ ਦਿਖਾਈ ਸੀਗੀ। ਤੇ ਆਪਣੇ ਪੇਜ ਜਾਂ ਚੈਨਲ ਦੇ ਉੱਤੇ ਪਹਿਲੀ ਵਾਰੀ ਕੋਈ ਇਹੋ ਜਿਹਾ ਬੰਦਾ ਟੱਕਰਿਆ ਸੀ ਜਿਹਨੇ ਹਾਈਟ ਮਿਣ ਕੇ ਦਿਖਾਈ ਹੋਵੇ। ਨਹੀਂ ਆਮ ਆਪਾਂ ਦੇਖਦੇ ਹੀ ਆ ਮਾਰਕੀਟ ਦੇ ਵਿੱਚ ਭਰਾ ਕਹਿ ਦਿੰਦੇ ਆ ਸਾਡਾ ਜੀ ਅਠਾਹਠ ਹੋ ਗਿਆ, ਉਣਹੱਤਰ ਹੋ ਗਿਆ, ਸੱਤਰ ਹੋ ਗਿਆ। ਚਲੋ ਕੁਛ ਕੁ ਘੋੜੇ ਵੱਡੇ ਹੈਗੇ ਆ ਜਿਹੜੇ ਆਪਾਂ ਦੇਖਿਆ ਤੇ ਆਪਾਂ ਨੂੰ ਤਕਰੀਬਨ ਪਤਾ ਹੀ ਆ, ਪਰ ਅੱਜ ਕੱਲ੍ਹ ਰਿਵਾਜ ਜਿਹਾ ਹੀ ਬਣ ਗਿਆ, ਹਰੇਕ ਐਦੂ ਘੱਟ ਕੋਈ ਹਾਈਟ ਦੱਸਦਾ ਹੀ ਨਹੀਂ ਹੈਗਾ। ਸੋ ਸਵਾਦ ਤਾਂ ਫੇਰ ਆਉਂਦਾ ਜੇ ਕੋਈ ਬੰਦਾ ਮਿਣਤੀ ਕਰਕੇ ਦਿਖਾਵੇ। ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਸਟਰ Zora ਦਿਖਾਉਣਾ ਤੇ ਫਿਰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਸੇ ਵਛੇਰੇ ਦਾ ਪਿਓ ਵਾਲੇ ਪਾਸਿਓਂ ਸਕਾ ਭਰਾ ਦਿਖਾਵਾਂਗੇ ਨੂਰ ਪਾਰਸ, ਉਹ ਵੀ ਬਾਈ ਦੇ ਘਰੇ ਹੀ ਆ ਵਛੇਰਾ। ਇਹ ਜੋਰੇ ਦੀ ਜਿਹੜੀ ਉਮਰ ਆ ਪੈਂਤੀ ਮਹੀਨੇ ਹੋ ਗਈ ਤੇ ਕੱਦ ਹੁਣ ਇਹ ਪ੍ਰੋਪਰ ਸਤਾਹਠ ਇੰਚ ਕਰ ਗਿਆ। ਜਦੋਂ ਮਰਜ਼ੀ ਕੋਈ ਭਰਾ ਆ ਕੇ ਬੇਫਿਕਰ ਹੋ ਕੇ ਤਸੱਲੀ ਕਰ ਸਕਦਾ ਗਾ ਘੋੜੀ ਮੇਟ ਕਰਾਉਣ ਤੋਂ ਪਹਿਲਾਂ। ਤੇ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਓ ਵੀ ਪੈਂਤੀ ਮਹੀਨੇ ਉਮਰ ਦਾ ਵਛੇਰਾ ਜਦੋਂ ਸਤਾਹਠ ਇੰਚ ਕੱਦ ਕਰ ਜੇ ਤਾਂ ਵੱਡਾ ਘੋੜਾ ਬਣ ਕੇ ਤਿਆਰ ਹੋਣਾਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਇਹਨੇ ਇੱਕ ਚੰਗਾ ਦਰਸ਼ਨੀ ਘੋੜਾ ਬਣਨਾਗਾ, ਚੰਗੇ ਕੱਦ ਵਿੱਢ ਵਾਲਾ। ਹਾਲੇ ਤਾਂ ਆਪਾਂ ਇਹਨੂੰ ਵਛੇਰਾ ਹੀ ਕਹਿ ਸਕਦੇ ਹਾਂ। ਬਲੱਡ ਲਾਈਨ ਬੜੀ ਚੰਗੀ ਆ। ਬਾਕਰਪੁਰ ਵਾਲੇ ਨੂਰੇ ਦਾ ਪੋਤਾ ਤੇ ਇੰਦਰ ਤੁੰਗ ਵਾਲਾ ਜਿਹੜਾ ਲੈਜੈਂਡ ਘੋੜਾ ਹੋਇਆ ਪਾਰਸ, ਉਸ ਘੋੜੇ ਨੂੰ ਸਵਾ ਸਾਲ ਡੂਢ ਸਾਲ ਹੀ ਮਿਲਿਆ ਸੀਗਾ ਬਰੀਡਿੰਗ ਕਰਨ ਦਾ, ਤੇ ਅੱਜ ਉਸ ਘੋੜੇ ਦੇ ਤਕਰੀਬਨ ਮਾਰਕੀਟ ਦੇ ਵਿੱਚ ਇੰਨੇ ਟਾਈਮ ਦੇ ਵਿੱਚ ਹੀ ਨਾ ਸੱਤ ਅੱਠ ਸਾਹਣ ਘੋੜੇ ਤਿਆਰ ਹੋ ਗਏ। ਦੋ ਤਾਂ ਕੁਲਦੀਪ ਦੇ ਕੋਲੇ ਹੀ ਹੋ ਗਏ, ਬਾਕੀ ਇੱਕ ਇੰਦਰ ਕੋਲੇ ਆ ਤੇ ਤਿੰਨ ਚਾਰ ਵਛੇਰੇ ਆ ਜਿਹੜੇ ਪਾਸੇ ਆਸੇ ਹੋਰ ਖੜੇ ਆ। ਸੋ ਬੜੀ ਤਕੜੇ ਲੈਵਲ ਦੀ ਪਾਰਸ ਨੇ ਬਰੀਡਿੰਗ ਕੀਤੀ ਆ, ਬੜੇ ਵੱਡੇ ਸਾਹਣ ਉਹਦੇ ਤਿਆਰ ਹੋਏ ਆ ਥੋੜੇ ਟਾਈਮ ਦੇ ਵਿੱਚ। ਇਸ ਵਛੇਰੇ ਦੀ ਜਿਹੜੀ ਹੋਰ ਖਾਸੀਅਤ ਬੰਦਿਆਂ ਦੀ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਹਿਸਾਬ ਨਾਲ ਇੱਦੇ ਕੱਦ ਵਿੱਢ ਵਾਲਾ ਵਛੇਰਾ ਗਾ ਇਹ, ਤੇ ਬਾਈ ਵਰਗਿਆਂ ਨੇ ਜਿਹੜੀ ਇਹਦੀ ਫੀਸ ਆ ਨਾ ਸਿਰਫ ਪੰਦਰਾਂ ਹਜ਼ਾਰ ਰੁਪਈਆ ਰੱਖੀ ਆ, ਤੇ ਪੰਦਰਾਂ ਹਜ਼ਾਰ ਰੁਪਈਆ ਫੀਸ ਹੀ ਦੂਜੇ ਨੂਰ ਪਾਰਸ ਦੀ ਰੱਖੀ ਆ। ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਐਡਾ ਜ਼ਿਆਦਾ ਚੰਗਾ ਖਾਨਦਾਨ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਨੁਕਰਾ ਘੋੜਾ ਹੋਰ ਐਡੇ ਕੱਦ ਵਿੱਢ ਵਾਲਾ ਹੋਵੇ ਤੇ ਬੰਦਿਆਂ ਨੇ ਸਿਰਫ ਮਹਿਜ ਪੰਦਰਾਂ ਹਜ਼ਾਰ ਰੁਪਈਆ ਫੀਸ ਰੱਖੀ ਹੋਵੇ। ਸੋ ਸਟੱਡ ਸਰਵਿਸ ਲੈਣ ਵਾਸਤੇ ਬਾਈ ਕੁਲਦੀਪ ਦਾ ਤੇ ਅੰਕਲ ਰਣਜੀਤ ਸਿੰਘ ਜੀ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ। ਪਿੰਡ ਇਹਨਾਂ ਦਾ ਜੋਧਪੁਰ ਆ। ਬਰਨਾਲੇ ਤੋਂ ਜਦੋਂ ਆਪਾਂ ਬਾਜੇਖਾਨੇ ਵਾਲਾ ਮੇਨ ਹਾਈਵੇ ਆਉਂਦਾ ਤਾਂ ਬਰਨਾਲੇ ਤੋਂ ਮੇਰਾ ਖਿਆਲ ਆ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰ ਪਿੰਡ ਇਹ ਹਾਈਵੇ ਦੇ ਉੱਤੇ ਹੀ ਪੈ ਜਾਂਦਾ।
ਇੱਕ ਪਾਸੇ ਪਿੰਡ ਰਹਿ ਜਾਂਦਾ ਚੀਮਾ ਤੇ ਦੂਜੇ ਹੱਥ ਸੜਕ ਦੇ ਪਿੰਡ ਪੈ ਜਾਂਦਾ ਗਾ ਜੋਧਪੁਰ। ਸੋ ਚੀਮੇ ਜੋਧਪੁਰ ਦੇ ਨਾਂ ਨਾਲ ਵੀ ਜਾਣਦੇ ਆ ਪਿੰਡ ਨੂੰ, ਕਿਉਂਕਿ ਨਾਲੋਂ ਨਾਲ ਨੇ ਪਿੰਡ ਦੋਨੇ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਜੇ ਘੋੜਾ ਤੁਹਾਨੂੰ ਚੰਗਾ ਲੱਗਿਆ ਤਾਂ ਹੌਸਲਾ ਅਫਜ਼ਾਈ ਕਮੈਂਟਾਂ ਦੇ ਨਾਲ ਜ਼ਰੂਰ ਕਰ ਦਿਓ ਬਾਈ ਕੁਲਦੀਪ ਦੀ। ਤੇ ਦੋਵੇਂ ਬਛੇਰਿਆਂ ਦੀਆਂ ਜਿਹੜੀਆਂ ਮਾਵਾਂ ਨੇ ਬਾਈ ਦੇ ਘਰੇ ਹੀ ਨੇ, ਬਹੁਤ ਚੰਗੇ ਲੈਵਲ ਤੇ ਬਾਈ ਨੇ ਬਰੀਡਿੰਗ ਕੀਤੀ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਿਹੜਾ ਇਹ ਬਛੇਰਾ ਹੈਗਾ ਮੁਕਤਸਰ ਦੇ ਮੇਲੇ ਤੇ ਵੀ ਦੇਖਣ ਨੂੰ ਮਿਲੂਗਾ। ਤੇ ਜਿਹੜੇ ਵੀ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨੇ ਇੱਕ ਗੱਲ ਜ਼ਰੂਰ ਆਖੀ ਆ ਵੀ ਘੋੜੀ ਮਿਲਾਉਣ ਤੋਂ ਪਹਿਲਾਂ ਜੇ ਤੁਸੀਂ ਘੋੜਾ ਦੇਖਣ ਆਓਗੇ, ਬੇਝਿਜਕ ਹੋ ਕੇ ਕੱਦ ਤੁਸੀਂ ਫੱਟੀ ਚਾਹੇ ਆਪਦੀ ਲੈ ਕੇ ਆਇਓ ਘਰੋਂ ਤੇ ਕੱਦ ਜਿਵੇਂ ਮਰਜ਼ੀ ਤਸੱਲੀ ਨਾਲ ਮਿਣ ਸਕਦੇ ਹੋ। ਨੈਚੁਰਲ ਸਪੌਟਲੈਸ ਬਛੇਰਾ ਗਾ ਮਿੱਤਰੋ। ਬਾਕੀ ਮਾਂ ਇਹਦੀ ਸਾਲੀ ਵਾਲੇ ਦੀ ਡਾਇਰੈਕਟ ਆ। ਆਉਣ ਵਾਲੇ ਟਾਈਮ ਦੇ ਵਿੱਚ ਚੰਗੀ ਆਸ ਆ ਵੀ ਰਿਜ਼ਲਟ ਘੋੜੇ ਦੇ ਚੰਗੇ ਆਉਣਗੇ। ਸੋ ਕੱਦ ਵਿੱਡ ਤੁਸੀਂ ਦੇਖ ਹੀ ਸਕਦੇ ਹੋ, ਪੈਂਤੀ ਮਹੀਨੇ ਉਮਰ ਦੇ ਵਿੱਚ ਸਤਾਹਠ ਇੰਚ ਹਾਈਟ ਕਰਨੀ ਕੋਈ ਖਾਲਾ ਜੀ ਦਾ ਬਾੜਾ ਨਹੀਂ। ਤੇ ਬਾਕੀ ਕੋਈ ਬੰਦੇ ਬਾਹਲੇ ਕਾਰੀਗਰ ਨਹੀਂ ਹੈਗੇ, ਬਾਹਲੇ ਛੇੜਛਾੜ ਵਾਲੇ ਬੰਦੇ ਹੈ ਨਹੀਂ। ਨੈਚੁਰਲ ਕੁਦਰਤੀ ਖੁਰਾਕ ਦੇ ਨਾਲ ਬੰਦਿਆਂ ਨੇ ਘੋੜਾ ਤਿਆਰ ਕੀਤਾ। ਨੰਬਰ ਨੋਟ ਕਰ ਲਓ ਜਿਹਨੇ ਸਟੱਡ ਸਰਵਿਸ ਲੈਣੀ ਆ। ਧੰਨਵਾਦ ਜੀ।